Bambiha Bole channel ਦੇਖ ਰਹੇ ਸਮੂਹ ਸਾਥੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਤੁਹਾਨੂੰ ਦੁਨੀਆ ਭਰ ਦੀ ਮਸ਼ਹੂਰ ਝੀਲ ਦੇ ਦਰਸ਼ਨ ਕਰਾਉਣੇ ਆ। ਇਹ ਝੀਲ ਹੈ ਜੀ ਭਾਰਤ ਦੇ ਰਾਜ ਜੰਮੂ ਕਸ਼ਮੀਰ ਦੀ ਡਲ ਝੀਲ। ਇਹ ਡਲ ਝੀਲ ਅਠਾਰਾਂ ਸਕੁਏਅਰ ਕਿਲੋਮੀਟਰ ਫੈਲੀ ਹੋਈ ਹੈ ਅਤੇ ਪਹਾੜਾਂ ਤੋਂ ਤਿੰਨ ਪਾਸੇ ਘਿਰੀ ਹੋਈ ਹੈ। ਬਹੁਤ ਹੀ ਸ਼ਾਨਦਾਰ ਝੀਲ ਹੈ। ਇੱਥੇ ਬੜੇ ਦੂਰੋਂ ਦੂਰੋਂ ਜਿਹੜੇ ਸੈਲਾਨੀ ਹੈ ਇੱਥੇ ਦਰਸ਼ਨ ਕਰਨ ਆਉਂਦੇ ਹੈ, ਇੱਥੇ ਘੁੰਮਣ ਆਉਂਦੇ ਹੈ। ਬਹੁਤ ਸ਼ਾਨਦਾਰ ਝੀਲ ਹੈ। ਦੁਨੀਆ ਭਰ ਦੇ, ਭਾਰਤ ਦੇ ਨਹੀਂ ਬਲਕਿ ਦੁਨੀਆ ਭਰ ਤੋਂ ਲੋਕ ਇੱਥੇ ਜਿਹੜੇ ਦਰਸ਼ਨ ਕਰਨ ਆਉਂਦੇ ਆ ਝੀਲ ਨੂੰ, ਝੀਲ ਵੇਖਣ ਘੁੰਮਣ ਆਉਂਦੇ ਆ। ਅਤੇ ਇਹ ਝੀਲ ਹਰ ਇੱਕ ਨੇ ਘੁੰਮਣੀ ਚਾਹੀਦੀ ਹੈ। ਉਹ ਤੁਸੀਂ ਦੇਖ ਰਹੇ ਹੋ, ਬਹੁਤ ਸ਼ਾਨਦਾਰ ਝੀਲ ਹੈ ਬੜੀ। ਉਹ ਸਾਹਮਣੇ ਤੁਸੀਂ ਦੇਖ ਰਹੇ ਹੋ, ਇਹ ਡਾਕ ਘਰ ਹੈ ਜੋ ਦੁਨੀਆ ਦਾ ਪਹਿਲਾ ਤੈਰਦਾ ਹੋਇਆ ਡਾਕ ਘਰ ਹੈ। ਔਰ ਮਜ਼ੇ ਦੀ ਗੱਲ ਇਹ ਹੈ ਕਿ ਅਜੇ ਵੀ ਇਹ ਚਾਲੂ ਹਾਲਤ ਵਿੱਚ ਹੈ। ਇਸ ਝੀਲ ਦੇ ਵਿੱਚ ਜਿਹੜਾ ਪਾਣੀ ਆਉਂਦਾ ਉਹ ਆਹਰਾ ਨਦੀ ਤੋਂ ਆਉਂਦਾ ਅਤੇ ਇਹ ਪਹਾੜਾਂ ਵਿੱਚ ਪੈਂਦੇ ਮੀਂਹ ਤੋਂ ਇਸ ਝੀਲ ਵਿੱਚ ਇਕੱਠਾ ਹੁੰਦਾ ਹੈ। ਬਹੁਤ ਹੀ ਸ਼ਾਨਦਾਰ ਝੀਲ ਹੈ। ਹਰ ਇੱਕ ਨੂੰ ਇਸ ਦਾ ਹਰ ਇੱਕ ਨੂੰ ਜਿਹੜੇ ਵੀ ਸੈਲਾਨੀ ਹੈ ਇਹਨਾਂ ਨੂੰ ਦੇਖਣ ਆਉਣਾ ਚਾਹੀਦਾ। ਉਹ ਸਾਹਮਣੇ ਤੁਸੀਂ ਦੇਖ ਰਹੇ ਹੋ ਝੀਲ ਤੈਰਦੇ ਹੋਏ ਸ਼ਾਨਦਾਰ ਜਿਹੜੇ ਹਾਊਸ ਬੋਟ ਹੈ। ਇਹ ਹਾਊਸ ਬੋਟ ਵਿੱਚ ਰਹਿਣ ਦਾ ਵੱਖਰਾ ਹੀ ਆਨੰਦ ਹੈ। ਦੇਸ਼ ਭਰ ਤੋਂ ਨਹੀਂ, ਦੁਨੀਆ ਭਰ ਤੋਂ ਜਿਹੜੇ ਲੋਕ ਹੈ ਇਹਨਾਂ ਹਾਊਸ ਬੋਟਾਂ 'ਚ ਛੁੱਟੀਆਂ ਕੱਟਣ ਆਉਂਦੇ ਹੈ, ਛੁੱਟੀਆਂ ਦਾ ਆਨੰਦ ਮਾਣਨ ਆਉਂਦੇ ਆ, ਲੁਤਫ ਲੈਣ ਆਉਂਦੇ ਆ। ਇਹ ਆਲੀਸ਼ਾਨ ਅਤੇ ਸ਼ਾਹੀ ਅੰਦਾਜ਼ 'ਚ ਬਣੇ ਹਾਊਸ ਬੋਟ ਸੈਲਾਨੀਆਂ ਦੀ ਖਿੱਚ ਦਾ ਕੇਂਦਰ ਹੈ ਅਤੇ ਹਰ ਵਾਰ ਸੈਲਾਨੀ ਵੱਡੀ ਗਿਣਤੀ 'ਚ ਇਸ ਝੀਲ ਦੇ ਵਿੱਚ ਆਉਂਦੇ ਹੈ, ਘੁੰਮਣ ਆਉਂਦੇ ਆ ਡਲ ਝੀਲ ਨੂੰ। ਇਹ ਜਿਹੜੇ ਹਾਊਸ ਬੋਟ ਹੈ ਆਨਲਾਈਨ ਬੁੱਕ ਕਰਾਉਣੇ ਪੈਂਦੇ ਆ, ਕਿਉਂਕਿ ਆਮ ਤੌਰ 'ਤੇ ਬੁੱਕ ਹੀ ਰਹਿੰਦੇ ਆ। ਜੇ ਤੁਸੀਂ ਮੌਕੇ 'ਤੇ ਆ ਕੇ ਤੁਹਾਨੂੰ ਮਿਲ ਜੇ ਤਾਂ ਤੁਸੀਂ ਬਹੁਤ ਖੁਸ਼ਕਿਸਮਤ ਹੋ। ਬਹੁਤ ਸ਼ਾਨਦਾਰ ਇਹ ਹਾਊਸ ਬੋਟ ਹੈ ਅਤੇ ਤੁਸੀਂ ਇਸ ਝੀਲ 'ਚ ਘੁੰਮਣ ਦਾ ਆਨੰਦ ਹੈ ਜਿਹੜਾ ਕਸ਼ਮੀਰ ਦੀ ਰਵਾਇਤੀ ਸ਼ਿਕਾਰਾ ਕਿਸ਼ਤੀ ਰਾਹੀਂ ਲੈ ਸਕਦੇ ਹੋ, ਜੋ ਇੱਕ ਚੱਪੂ ਨਾਲ ਚੱਲਦੀ ਹੈ। ਇਸ ਦਾ ਵੱਖਰਾ ਆਨੰਦ ਹੈ, ਵੱਖਰਾ ਅਨਾਜ ਹੈ। ਵੈਸੇ ਮੋਟਰ ਬੋਟ ਵੀ ਹੈਗੇ ਆ, ਪਰ ਸ਼ਿਕਾਰਾ ਝੀਲ ਦੇ ਵਿੱਚ ਘੁੰਮਣਾ ਬਹੁਤ ਵਧੀਆ, ਇਹ ਚੱਪੂ ਨਾਲ ਚੱਲਦੀ ਹੈ। ਇਸ ਝੀਲ ਵਿੱਚ ਤੈਰਦਾ ਹੋਇਆ ਬਾਗ ਵੀ ਹੈ। ਇਸ ਤੋਂ ਇਲਾਵਾ ਇੱਕ ਬਾਜ਼ਾਰ ਵੀ ਹੈ, ਤੈਰਦਾ ਹੋਇਆ ਬਾਜ਼ਾਰ ਹੈ, ਜਿਹਨੂੰ ਮੀਨਾ ਬਾਜ਼ਾਰ ਕਹਿੰਦੇ ਹੈ। ਇਹ ਸਭ ਤੋਂ ਬਹੁਤ ਮਨਮੋਹਣਾ ਬਾਜ਼ਾਰ ਹੈ ਅਤੇ ਬੜਾ ਆਨੰਦ ਆਉਂਦਾ ਇਸ ਚੀਜ਼ ਘੁੰਮਦੇ ਹਾਂ। ਉਹ ਸਾਰੇ ਦੇਖ ਰਹੇ ਹੋ ਹਾਊਸ ਬੋਟ ਆ, ਦੇਖੀ ਜਾ ਰਹੇ ਹੋ ਤੁਸੀਂ। ਅਤੇ ਇਸ ਦੇ ਕੁਦਰਤੀ ਨਜ਼ਾਰੇ ਵੇਖਣ ਲਈ ਦੂਰੋਂ ਦੂਰੋਂ ਲੋਕ ਆਉਂਦੇ ਆ। ਇੱਕ ਤੁਹਾਨੂੰ ਇਹ ਵੀ ਦੱਸ ਦਈਏ ਕਿ ਜਦੋਂ ਤੁਸੀਂ ਇਸ ਝੀਲ 'ਚ ਘੁੰਮਦੇ ਹੋਵੋਗੇ, ਨਜ਼ਾਰਾ ਲੈ ਰਹੇ ਹੋਵੋਗੇ, ਤਾਂ ਵੱਖਰੇ ਵੱਖਰੇ ਸੱਜਣ ਤੁਹਾਨੂੰ ਕੋਈ ਕੌਫੀ ਪੇਸ਼ ਕਰਦਾ, ਕੋਈ ਤੁਹਾਨੂੰ ਫੁੱਲ ਲੈ ਕੇ ਆਉਂਦਾ, ਕੋਈ ਚਾਹ ਕਾਹਵਾ ਜਿਹੜਾ ਉੱਧਰ ਰਵਾਇਤੀ ਚਾਹ ਹੈ ਜੰਮੂ ਜੰਮੂ ਕਸ਼ਮੀਰ ਦੀ, ਉਹ ਲੈ ਕੇ ਆਉਂਦਾ, ਕੋਈ ਕਸ਼ਮੀਰੀ ਗਹਿਣੇ ਪੇਸ਼ ਕਰਦਾ, ਕੋਈ ਕੇਸਰ ਪੇਸ਼ ਕਰਦਾ। ਵੱਖ ਵੱਖ ਤਰ੍ਹਾਂ ਦੇ ਜਿਹੜੇ ਇਹ ਲੋਕ ਹੈ ਜੋ ਤੁਹਾਨੂੰ ਇਹਦੇ ਵਿੱਚ ਖਾਣ ਪੀਣ ਦੀਆਂ ਚੀਜ਼ਾਂ ਵੀ ਆਫਰ ਕਰਦੇ ਆ, ਪਰ ਇਹਨਾਂ ਦੇ ਪੈਸੇ ਦੇ ਪੈਸੇ ਦੇਣੇ ਪੈਂਦੇ ਆ, ਸਾਰਿਆਂ ਨੂੰ ਮੁੱਲ ਮਿਲਦੀਆਂ। ਉਹ ਤੁਸੀਂ ਦੇਖ ਰਹੇ ਹੋ ਬਾਜ਼ਾਰ, ਜਿਹੜਾ ਮੈਂ ਤੁਹਾਨੂੰ ਪਹਿਲਾਂ ਗੱਲ ਕਰਨ ਲੱਗਾ ਮੀਨਾ ਬਾਜ਼ਾਰ। ਇਸ ਬਾਜ਼ਾਰ 'ਚੋਂ ਸਭ ਕੁਛ ਮਿਲਦਾ, ਸਭ ਕੁਛ, ਸਭ ਤਰ੍ਹਾਂ ਦੀਆਂ ਚੀਜ਼ਾਂ ਮਿਲਦੀਆਂ। ਆਹ ਦੇਖੋ ਤੁਸੀਂ, ਬਹੁਤ ਦੂਰ ਤੱਕ ਫੈਲੀ ਹੋਈ ਝੀਲ ਹੈ। ਅਤੇ ਜਿਵੇਂ ਪਹਿਲਾਂ ਪਹਿਲਾਂ ਗੱਲ ਕੀਤੀ, ਉਹ ਹਾਊਸ ਬੋਟ ਤੁਸੀਂ ਦੇਖ ਰਹੇ ਹੋ, ਉਹ ਸਾਹਮਣੇ ਬਾਜ਼ਾਰ ਦਿਸ ਰਿਹਾ, ਬਾਜ਼ਾਰ ਵੀ ਹੈ। ਇਹ 'ਚ ਕਸ਼ਮੀਰ ਨਾਲ ਸੰਬੰਧਿਤ ਜਿਹੜੇ ਸ਼ਾਲ, ਕੱਪੜੇ, ਲੋਈਆਂ, ਜੋ ਵੀ ਕੁਛ ਤੁਸੀਂ ਲੈਣਾ ਚਾਹੋਗੇ ਉਹ ਉੱਥੇ ਮਿਲਦੇ ਆ। ਆਹ ਬਾਜ਼ਾਰ ਹੈ, ਬਹੁਤ ਸ਼ਾਨਦਾਰ ਬਾਜ਼ਾਰ। ਇਹ ਘੁੰਮ ਕੇ ਵੇਖਣ ਦਾ ਵੱਖਰਾ ਆਨੰਦ ਹੈ। ਤੁਸੀਂ ਜਿਹੜੇ ਵੀ ਸੈਲਾਨੀ ਨੇ ਆਉਣਾ, ਇਹ ਜ਼ਰੂਰ ਵੇਖਿਓ। ਹਾਊਸ ਬੋਟ ਤਾਂ ਸ਼ਾਨਦਾਰ ਹੈ ਹੀ ਹੈ ਅਤੇ ਬਾਜ਼ਾਰ ਵੀ ਬਹੁਤ ਸ਼ਾਨਦਾਰ ਹੈ। ਬਹੁਤ ਮਨਮੋਹਣਾ ਇਹ ਬਾਜ਼ਾਰ ਹੈ। ਇਹ ਝੀਲ ਦਾ ਜਿਹੜਾ ਨਜ਼ਾਰਾ ਵੱਖਰਾ ਵੇਖਣ ਯੋਗ ਆ। ਉਹ ਦੇਖੋ ਕੱਪੜੇ ਹੈ, ਕਸ਼ਮੀਰ ਦੇ ਰਵਾਇਤੀ ਕੱਪੜੇ ਹੈ। ਬਹੁਤ ਹੀ ਵਧੀਆ ਇਹ ਝੀਲ ਦੇ ਵਿੱਚ ਬਾਜ਼ਾਰ ਬਣਿਆ ਹੋਇਆ, ਜਿਵੇਂ ਜਿਵੇਂ ਪਹਿਲਾਂ ਗੱਲ ਕੀਤੀ ਹੈ। ਆਹ ਦੇਖੋ ਸਾਰਾ ਕੱਪੜੇ ਬਾਜ਼ਾਰ ਵਿੱਚ ਬਣੇ ਹੋਏ ਨੇ ਅਤੇ ਇਸ ਝੀਲ ਦੇ ਹਰੇਕ ਨੂੰ ਘੁੰਮਣ ਆਉਣਾ ਚਾਹੀਦਾ। ਇਹ ਝੀਲ 'ਚ ਅਨੇਕਾਂ ਘਾਟ ਬਣੇ ਹੋਏ ਆ, ਪਰੰਤੂ ਵੀਹ ਨੰ ਵੀਹ ਇੱਕੀ ਘਾਟ ਨੰਬਰ ਤੋਂ ਸਾਫ਼ ਸੁਥਰਾ ਘਾਟ ਹੈ, ਉੱਥੋਂ ਤੁਹਾਨੂੰ ਸ਼ਿਕਾਰਾ ਲੈਣਾ ਚਾਹੀਦਾ ਅਤੇ ਘੁੰਮਣਾ ਚਾਹੀਦਾ। ਇਹ ਝੀਲ ਸਵੇਰੇ ਛੇ ਵਜੇ ਤੋਂ ਲੈ ਕੇ ਸ਼ਾਮ ਛੇ ਵਜੇ ਤੱਕ ਖੁੱਲ੍ਹਦੀ ਹੈ ਅਤੇ ਵੈਸੇ ਸ਼ਾਮ ਨੂੰ ਘੁੰਮ ਘੁੰਮਣ ਦਾ ਵੱਖਰਾ ਹੀ ਨਜ਼ਾਰਾ ਅਤੇ ਛੇ ਵਜੇ ਤੋਂ ਬਾਅਦ ਬੰਦ ਹੋ ਜਾਂਦੀ, ਇਸ ਕਰਕੇ ਉਦੋਂ ਪਹਿਲਾਂ ਪਹਿਲਾਂ ਸ਼ਾਮ ਨੂੰ ਘੁੰਮਣਾ ਚਾਹੀਦਾ। ਦੇਖੋ ਸਾਰੇ ਜਿਵੇਂ ਗੱਲ ਕੀਤੀ ਬਾਜ਼ਾਰ ਹੈ, ਵੱਖਰਾ ਨਜ਼ਾਰਾ ਹੈ, ਹਾਊਸ ਬੋਟ ਬਣੇ ਹੋਏ ਨੇ, ਇੱਥੋਂ ਖਰੀਦੋ ਫਰੋਖਤ ਵੀ ਅਸੀਂ ਕਰ ਸਕਦੇ ਹਾਂ ਅਤੇ ਹਰ ਤਰ੍ਹਾਂ ਦਾ ਚੀਜ਼ ਇਸ ਜਿਹੜੇ ਬਾਜ਼ਾਰ 'ਚੋਂ ਮਿਲਦੀ ਹੈ। ਇਹਨੂੰ ਮੀਨਾ ਬਾਜ਼ਾਰ ਕਹਿੰਦੇ ਆ। ਔਰ ਕਸ਼ਮੀਰ ਦੇ ਰਵਾਇਤੀ ਗੌਰਮੈਂਟ ਵੱਲੋਂ ਮਨਜ਼ੂਰਸ਼ੁਦਾ ਡਿਪੂ ਵੀ ਇੱਥੇ ਹੈਗੇ ਆ। ਆਹ ਇੱਥੇ ਵੱਖਰੀ ਜਿਹੀ ਖੇਤੀ ਹੁੰਦੀ ਹੈ। ਇਹ ਥੋੜ੍ਹਾ ਮੈਦਾਨ ਹੈਗਾ ਏਰੀਆ ਨਾਲ ਲੱਗਦਾ ਝੀਲ ਦੇ, ਅਤੇ ਥੋੜ੍ਹੇ ਬਹੁਤੇ ਜਿਹੜੇ ਉੱਧਰਲੀ ਕਸ਼ਮੀਰ ਦੇ ਲੋਕ ਖੇਤੀ ਕਰਦੇ ਉਹ ਇੱਥੇ ਹੈ ਅਤੇ ਉਹ ਫੁੱਲ ਲਾਉਂਦੇ ਆ, ਕੋਈ ਪਾਲਕ ਵਗੈਰਾ, ਕੋਈ ਆਪਣਾ ਜਿਹੜਾ ਰਵਾਇਤੀ ਸਬਜ਼ੀਆਂ ਛੋਟੀਆਂ ਮੋਟੀਆਂ ਇੱਦਾਂ ਦੀਆਂ ਲਾਉਂਦੇ ਆ, ਉਹ ਵੀ ਉਹ ਤੁਸੀਂ ਦੇਖ ਰਹੇ ਹੋ। ਇੱਥੇ ਆ ਜਿਹੜੇ ਕਮਲ ਦੇ ਫੁੱਲ ਉੱਗੇ ਹੋਏ ਆ। ਬਹੁਤ ਹੀ ਮਨਮੋਹਕ ਦ੍ਰਿਸ਼ ਇਸ ਝੀਲ ਦੇ ਅੰਦਰ ਹੁੰਦਾ ਅਤੇ ਇਸ ਝੀਲ ਨੂੰ ਸਵਰਗ ਕਿਹਾ ਗਿਆ, ਜੰਮੂ ਕਸ਼ਮੀਰ ਨੂੰ ਸਵਰਗ ਕਿਹਾ ਗਿਆ। ਇਸ ਕਰਕੇ ਸਾਰੇ ਘੁੰਮਣ ਵਾਲਿਆਂ ਨੂੰ, ਜਿਹੜੇ ਘੁੰਮਣ ਦੇ ਸ਼ੌਕੀਨ ਹੈ, ਉਹਨਾਂ ਸਾਰਿਆਂ ਨੂੰ ਇਸ ਝੀਲ ਦੇ ਵਿੱਚ ਵੇਖਣ ਆਉਣਾ ਚਾਹੀਦਾ, ਘੁੰਮਣਾ ਚਾਹੀਦਾ ਅਤੇ ਛੁੱਟੀਆਂ ਦਾ ਆਨੰਦ ਇੱਥੇ ਮਾਣਨਾ ਚਾਹੀਦਾ। ਗਰਮੀ 'ਚ ਵੈਸੇ ਜ਼ਿਆਦਾ ਵਧੀਆ ਹੁੰਦਾ ਅਤੇ ਵੈਸੇ ਤਾਂ ਸਾਰਾ ਸਾਲ ਹੀ ਇਹ ਜਿਹੜਾ ਆਨੰਦ ਚੱਲਦਾ ਰਹਿੰਦਾ, ਲੋਕ ਘੁੰਮਣ ਆਉਂਦੇ ਰਹਿੰਦੇ ਆ ਅਤੇ ਪਰੰਤੂ ਜਿਹੜਾ ਇਹ ਗਰਮੀ 'ਚ ਜ਼ਿਆਦਾ ਵਧੀਆ ਲੱਗਦਾ। ਆਹ ਦੇਖੋ ਸਾਰੇ ਬਾਜ਼ਾਰ ਫਿਰ ਦੇਖ ਰਹੇ ਹੋ, ਮੀਨਾ ਬਾਜ਼ਾਰ ਤੁਸੀਂ ਦੇਖ ਰਹੇ ਹੋ, ਹਰੇਕ ਚੀਜ਼ ਮਿਲਦੀ ਹੈ ਇੱਥੋਂ। ਇਸ ਕਰਕੇ ਤੁਸੀਂ ਇੱਥੇ ਜ਼ਰੂਰ ਆਓ, ਇਹਦਾ ਆਨੰਦ ਮਾਣੋ, ਇਹ ਜਿਹੜੀ ਝੀਲ ਹੈ ਫਰਵਰੀ 'ਚ ਜਾ ਕੇ ਐਂ ਜਿਹਨੂੰ ਕਹਿੰਦੇ ਆ ਜੰਮ ਜਾਂਦੀ ਹੈ, ਬਰਫ਼ ਜੰਮ ਜਾਂਦੀ ਹੈ। ਇਸ ਕਰਕੇ ਉਹ ਫਰਵਰੀ ਮਾਰਚ ਤੋਂ ਪਹਿਲਾਂ ਪਹਿਲਾਂ ਹੀ ਜ਼ਿਆਦਾ ਘੁੰਮਣ ਦਾ ਆਨੰਦ ਹੈ ਅਤੇ ਬਾਕੀ ਆਪਦੀ ਚੋਇਸ ਆ। ਦੇਖੋ ਸਾਰਾ ਸਮਾਨ ਜਿਵੇਂ ਪਹਿਲਾਂ ਕਿਹਾ ਮਿਲਦਾ ਇੱਥੋਂ ਆਵੇ ਜਾ ਰਿਹਾ ਸਮਾਨ ਲੈ ਕੇ ਸੱਜਣ ਕੋਈ। ਆਹ ਬਾਜ਼ਾਰ ਦੇ ਸਾਰੇ ਦ੍ਰਿਸ਼ ਹੈ ਬਾਜ਼ਾਰ ਦਾ ਅਤੇ ਇੱਥੇ ਜਿਹੜੇ ਭਾਰਤ ਤੋਂ ਹੀ ਨਹੀਂ ਬਲਕਿ ਵਿਦੇਸ਼ਾਂ ਤੋਂ ਵੀ ਲੋਕ ਇਸ ਝੀਲ ਵਿੱਚ ਘੁੰਮਣ ਆਉਂਦੇ ਆ, ਆਨੰਦ ਮਾਣਨ ਆਉਂਦੇ ਆ, ਛੁੱਟੀਆਂ ਕੱਟਣ ਆਉਂਦੇ ਆ ਅਤੇ ਇਸ ਕਰਕੇ ਧਰਤੀ ਦੇ ਸਵਰਗ ਜਿਹੜੀ ਝੀਲ ਬਣੀ ਹੋਈ ਹੈ, ਧਰਤੀ ਦੇ ਸਵਰਗ ਹੈ ਕਸ਼ਮੀਰ, ਉਸ ਸਵਰਗ ਨੂੰ ਜ਼ਰੂਰ ਸਾਨੂੰ ਦੇਖਣਾ ਚਾਹੀਦਾ, ਆਨੰਦ ਮਾਣਨਾ ਚਾਹੀਦਾ। ਅਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੇ ਵੀਡੀਓ ਚੰਗੀ ਲੱਗੇ ਤਾਂ ਅੱਗੇ ਸ਼ੇਅਰ ਕਰ ਦਿਓ। ਅਤੇ ਮੈਂ ਫਿਰ ਬੇਨਤੀ ਕਰਦਾ ਜਿਨ੍ਹਾਂ ਨੇ ਘੁੰਮਣਾ ਹੈ ਕਸ਼ਮੀਰ, ਜੰਮੂ ਕਸ਼ਮੀਰ, ਉਹ ਡਲ ਝੀਲ ਜ਼ਰੂਰ ਦੇਖਿਓ। ਅਤੇ ਇਹ ਕਸ਼ਮੀਰ ਦੀ ਪਹਿਲੀ ਵੱਡੀ ਝੀਲ ਹੈ, ਪਹਿ ਦੂਜੇ ਨੰਬਰ 'ਤੇ ਦੂਜੇ ਨੰਬਰ 'ਤੇ ਝੀਲ ਹੈ, ਪਹਿਲੇ ਨੰਬਰ 'ਤੇ ਜੋ ਝੀਲ ਹੋਰ ਵੱਡੀ ਝੀਲ ਹੈ ਅਤੇ ਉਹਦਾ ਵੀ ਕਦੇ ਤੁਹਾਨੂੰ ਦਰਸ਼ਨ ਕਰਾਵਾਂਗੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।